ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ।
ਹਮ ਮੀਨ ਤੁਮਾਰੇ।
ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ, ਤੂੰ ਮੇਰਾ ਠਾਕੁਰ ਹਮ ਤੇਰਾ ਦੁਆਰੇ। ਤੂੰ ਮੇਰਾ ਕਰਤਾ ਹਉ ਸੇਵਕ ਤੇਰਾ, ਸਰਨ ਗਹੀ ਪ੍ਰਭ ਗੁਨੀ ਗਹੇਰਾ।
ਸਰਣ ਨਾਣਾ ਉਚਾਰਨ ਕਰਨਾ। ਸਰਣ ਗਹੀ ਪ੍ਰਭ ਗੁਣੀ ਗਹੀਰਾ।
ਸਰਨ ਗਹੀ ਪ੍ਰਭ ਗੁਨੀ ਗਹੇਰਾ। ਰਹਾਉ।
ਗਹੀ ਹੀ ਹਾਹੇ ਨਾਲ ਉਚਾਰਨ ਕਰਨਾ, ਗਈ ਨਹੀਂ ਕਹਿ ਦੇਣਾ ਸਰਣ ਗਈ। ਜਿਵੇਂ ਉਹ ਸ਼ਲੋਕ ਆਉਂਦਾ ਨਾ, ਸਗਲ ਦਵਾਰ ਕਉ ਛਾੜ ਕੇ, ਆਮ ਕਈ ਪਾਠੀ ਸਿੰਘ ਬੋਲਦੇ ਆ, ਕਹਿੰਦੇ ਗਇਓ ਤੁਹਾਰੋ ਦਵਾਰ, ਵੀ ਸਾਰੇ ਦਰਵਾਜ਼ੇ ਛੱਡ ਤੇ ਤੇਰਾ ਵੀ ਗਿਆ, ਤੇ ਫੇਰ ਕਿਹਦਾ ਫੜਨਗੇ? ਉਹ ਲਿਖਿਆ ਤਾਂ ਹੈਗਾ ਹਾਹਾ ਗਹਿਓ। ਗਹਿਓ ਦਾ ਅਰਥ ਹੁੰਦਾ ਪਕੜ ਲਿਆ, ਸਾਰੇ ਦਰਵਾਜ਼ੇ ਛੱਡ ਦਿੱਤੇ, ਵਾਹਿਗੁਰੂ ਜੀ ਤੁਹਾਡਾ ਪਕੜ ਲਿਆ ਹੈ। ਇਸ ਕਰਕੇ ਗਈ ਔਰ ਗਹੀ ਦੇ ਅਰਥਾਂ 'ਚ ਬਹੁਤ ਜ਼ਮੀਨ ਅਸਮਾਨ ਦਾ ਅੰਤਰ ਹੈ। ਇੱਥੇ ਗਹੀ ਉਚਾਰਨ ਕਰਨਾ, ਸਰਣ ਗਹੀ ਪ੍ਰਭ ਗੁਣੀ ਗਹੀਰਾ। ਰਹਾਉ।
ਤੂੰ ਮੇਰਾ ਜੀਵਨ ਤੂੰ ਆਧਾਰ, ਤੁਝੈ ਪੇਖ ਬਿਗਸੈ ਕਉ ਲਾਰ। ਤੂੰ ਮੇਰੀ ਗਤ ਪਤ ਤੂੰ ਪਰਵਾਨ।
ਇਹ ਤੂੰ ਜਿਹੜਾ ਨਾ, ਇੱਥੇ ਸਾਰਿਆਂ ਤੇ ਯਮਕ ਲੱਗੀ ਜਾਏਗੀ। ਤੂੰ ਮੇਰੀ ਗਾਤ ਪਾਤ, ਤੂੰ ਪਰਵਾਨ, ਤੂੰ ਸਮਰੱਥ, ਮੈਂ ਤੇਰਾ ਤਾਣ।
ਤੂੰ ਸਮਰੱਥ ਮੈਂ ਤੇਰਾ ਤਾਣ, ਅਨ ਦਿਨ ਜਪਉ ਨਾਮ ਗੁਣਤਾਸ। ਨਾਨਕ ਕੀ ਪ੍ਰਭ ਪਹਿ ਅਰਦਾਸ।
ਆਸਾ ਮਹੱਲਾ ਪੰਜਵਾ। ਰੋਵਨ ਹਾਰੈ ਝੂਠ ਕਮਾਨਾ, ਹੱਸ ਹੱਸ ਸੋਗ ਕਰਤ ਬੇਗਾਨਾ। ਇਹ ਹੱਸ ਹੱਸ ਕਸ ਕੇ ਹੀ ਉਚਾਰਨ ਕਰਨਾ, ਹੱਸ ਹੱਸ ਨਹੀਂ ਕਹਿਣਾ। ਹੱਸ ਹੱਸ ਸੋਗ ਕਰਤ ਬੇਗਾਨਾ। ਕੋ ਮੂਆ ਕਾ ਕੈ ਘਰ ਗਾਵਨ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਕੋ ਮੂਆ, ਇੱਥੇ ਵਿਸਰਾਮ ਹੈ। ਕਾਕੈ ਨਹੀਂ ਕਹਿ ਦੇਣਾ ਇਕੱਠਾ ਹੀ, ਨਾ ਵੱਖਰਾ ਕਹਿਣਾ ਕਾ ਕੈ, ਸੰਬੰਧਕ ਲਮਕਾ ਕੇ ਉਚਾਰਨ ਕਰਨਾ ਹੈ। ਕਾ ਕੈ ਘਰ ਗਾਵਨ। ਕੋ ਰੋਵੈ ਕੋ ਹੱਸ ਹੱਸ ਪਾਵਨ। ਰਹਾਉ। ਬਾਲ ਵਿਵਸਥਾ ਤੇ ਬਿਰਧਾਨਾ। ਵਿਸਰਾਮ ਵੀ ਤੇ ਇਹ ਵੀ ਧਿਆਨ ਨਾਲ ਰੱਖਣਾ ਹੈ, ਯਾਦ ਰੱਖਣਾ ਹੈ। ਬਾਲ ਵਿਵਸਥਾ ਤੇ, ਇਹ ਕਈ ਨਾ ਵਿਵਸਥਾ ਹੀ ਕਹਿ ਜਾਂਦੇ ਹਨ, ਥੱਥਾ ਉਚਾਰਨ ਕਰਨਾ ਵਿਵਸਥਾ। ਬਾਲ ਵਿਵਸਥਾ ਤੇ ਬਿਰਧਾਨਾ, ਪਹੁੰਚਣਾ ਮੂਕਾ ਫਿਰ ਪਛਤਾਨਾ। ਇਹ ਠਮਕ ਜ਼ਰੂਰ ਲਾਉਣੀ ਹੈ, ਪਹੁੰਚਣਾ ਮੂਕਾ। ਜੇ ਕਹਦਾ ਪਹੁੰਚ ਨਾ ਮੂਕਾ ਤਾਂ ਅਰਥ ਦਾ ਬਹੁਤ ਗਲਤ ਅਰਥ ਹੋ ਜਾਣਾ। ਇਹ ਨੰਨੇ ਨੂੰ ਪਹੁੰਚ ਦੇ ਨਾਲ ਲਾਉਣਾ, ਪਹੁੰਚ ਨਾ ਮੂਕਾ ਫਿਰ ਪਛਤਾਨਾ। ਤ੍ਰਿਹੁ ਗੁਣ ਮਹਿ ਵਰਤੈ ਸੰਸਾਰਾ, ਨਰਕ ਸੁਰਗ ਫਿਰ ਫਿਰ ਅਵਤਾਰਾ। ਕਹੋ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾ ਕਾ ਪਰਵਾਨ।
ਆਸਾ ਮਹੱਲਾ ਪੰਜਵਾ। ਸੋਇ ਰਹੀ ਪ੍ਰਭ ਖਬਰ ਨ ਜਾਣੀ, ਭੋਰ ਭਇਆ ਬਾਹੁਰ ਪਛਤਾਨੀ। ਪਿਰੈ ਪ੍ਰੇਮ ਸਹਿਜ ਮਨ
ਨਹੀਂ ਪਿਰੈ ਨਹੀਂ, ਪ੍ਰੈ।
ਪਿਰੈ ਪ੍ਰੇਮ ਸਹਿਜ,
ਪਿਰੈ ਨਹੀਂ, ਪੱਪਾ ਰਾਰੇ ਸਿਹਾਰੀ ਲੱਗ ਜਾਣੀ ਹੈ। ਪ੍ਰੈ ਪ੍ਰੈ।
ਪ੍ਰੇਮ ਸਹਿਜ ਮਨ ਅਨੰਦ ਧਰੋ ਰੀ। ਪ੍ਰਭ ਮਿਲਬੇ ਕੀ ਲਾਲਸਾ ਤਾਤੇ ਆਲਸ ਕਹਾ ਕਰੋ ਰੀ। ਰਹਾਉ।
ਤਾ ਤੇ ਆਲਸ ਕਹਾ ਕਰੋ ਰੀ।
ਕਰ ਮਹਿ ਅੰਮ੍ਰਿਤ ਆਣ ਨਿਸਾਰਿਓ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ, ਕਰ ਮਹਿ ਇੱਥੇ ਵਿਸਰਾਮ ਲਾਉਣਾ। ਅੰਮ੍ਰਿਤ ਆਣ ਨਿਸਾਰਿਓ।
ਕਰ ਮਹਿ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਸਾਧ ਮੋਹ ਲਾਦੀ ਅਹੰਕਾਰੇ, ਦੋਸ ਨਾਹੀ ਪ੍ਰਭ ਕਰਣ ਹਾਰੇ। ਸਾਧ ਸੰਗ ਮਿਟੇ ਭਰਮ ਅੰਧਾਰੇ।
ਕੁਝ ਪਦ ਐਸੇ ਹੁੰਦੇ ਆ ਜਿਹੜੇ ਬੜੇ ਬੜੀ ਵਾਰ ਆਉਂਦੇ ਆ, ਜਿਵੇਂ ਅਹੰਕਾਰ, ਇਹਨੂੰ ਆਮ ਅਹੰਕਾਰੇ ਕਹਿ ਜਾਂਦੇ, ਘੱਗਾ ਹੀ ਲਾ ਜਾਂਦੇ। ਆ ਵੀ ਪਦ ਬਹੁਤ ਆਉਂਦਾ ਸਾਧ ਸੰਗ, ਸੰਗ ਪਦ ਬਹੁਤ ਵਾਰੀ ਆਉਂਦਾ, ਉਹਨੂੰ ਕਈ ਸੰਗ ਹੀ ਕਹਿ ਜਾਂਦੇ ਘੱਗਾ ਲਾ ਕੇ। ਧਿਆਨ ਨਾਲ ਸੰਗ, ਕਈ ਸੰਗ ਹੀ ਕਹਿ ਜਾਂਦੇ, ਸੰਗ ਗੱਗਾ ਬੋਲਦੇ ਹੀ ਨਹੀਂ, ਗੱਗਾ ਵੀ ਬੋਲਣਾ ਸੰਗ ਪੂਰਾ ਸ਼ੁੱਧ।
ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ।
ਆਸਾ ਮਹੱਲਾ ਪੰਜਵਾ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵਹਿ ਤੇਰੀ ਮਇਆ।
ਤੂੰ ਚਿਤ ਆਵਹਿ ਤੇਰੀ ਮਇਆ।
ਸਿਮਰਤ ਨਾਮ ਸਗਲ ਰੋਗ ਖਇਆ। ਰਹਾਉ। ਅਨਿਕ ਦੂਖ ਦੇਵ ਹੈ ਅਵਰਾ ਕਉ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਨਿਕ ਦੂਖ ਦੇਵਹਿ ਅਵਰਾ ਕਉ।
ਪਹੁੰਚ ਨ ਸਕਹਿ ਜਨ ਤੇਰੇ ਕਉ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਵਸੈ ਬੈਰਾਗੀ।
ਹਾਂ, ਇਹ ਵਿਸਰਾਮ ਬਸੈ ਤੇ ਲਾਉਣਾ ਹੈ। ਸਹਿਜ ਆਨੰਦ ਬਸੈ ਬੈਰਾਗੀ।
ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੇ ਮਹਿ ਦੀਜੈ।
ਆਸਾ ਮਹੱਲਾ ਪੰਜਵਾ। ਮਨ ਤ੍ਰਿਪਤਾਨੋ ਮਿਟੇ ਜੰਜਾਲ, ਪ੍ਰਭ ਆਪਣਾ ਹੋਇਆ ਕਿਰਪਾਲ। ਸੰਤ ਪ੍ਰਸਾਦ ਭਲੀ ਬਣੀ, ਜਾ ਕੈ ਗ੍ਰਹਿ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਪੈ ਧਨੀ। ਰਹਾਉ। ਨਾਮ ਦ੍ਰਿੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਬਿਕਰਾਲ। ਠਾਕੁਰ ਆਪਣੇ ਕੀਨੀ ਦਾਤ, ਜਲਨ ਬੁਝੀ ਮਨ ਹੋਈ ਸ਼ਾਂਤ।
ਹਾਂ, ਜਲਨ ਬੁਝੀ, ਇਹ ਵੀ ਬੁਝੀ ਪਦ ਪੋਲਾ ਉਚਾਰਨ ਕਰਨਾ ਹੈ। ਜਲਨ ਬੁਝੀ ਮਨ ਹੋਈ ਸ਼ਾਂਤ।
ਮਿਟ ਗਈ ਭਾਲ ਮਨ ਸਹਿਜ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ।
ਆਸਾ ਮਹੱਲਾ ਪੰਜਵਾ। ਠਾਕੁਰ ਸਿਓ ਜਾ ਕੀ ਬਾਨ ਆਈ, ਭੋਜਨ ਪੂਰਨ ਰਹੇ ਅਗਾਈ। ਕਛੂ ਨਾ ਥੋਰਾ ਹਰ ਭਗਤਨ ਕਉ, ਖਾਤ ਖਰਚਤ ਬਿਲਛਤ ਦੇਵਨ ਕਉ। ਰਹਾਉ। ਜਾ ਕਾ ਧਨੀ ਅਗਮ ਗੁਸਾਈ, ਮਾਨੁਖ ਕੀ ਕਹੋ ਕੇਤ ਚਲਾਈ। ਜਾ ਕੀ ਸੇਵਾ 10 ਅਸ਼ਟ ਸਿਧਾਈ। ਇਹ ਜਿਹੜਾ 10 ਅਸ਼ਟ ਪਾਠ ਹੈ, ਇਹ ਸੰਬੰਧਕ ਪਾਠ ਹੈ। 10 ਪੋਲਾ ਬੋਲਣਾ, ਇਹਨੂੰ 10 ਨਹੀਂ ਕਹਿ ਦੇਣਾ। ਜਾ ਕੀ ਸੇਵਾ 10 ਅਸ਼ਟ ਸਿਧਾਈ, ਪਲਕ ਦਿਸ਼ਟ ਤਾ ਕੀ ਲਾਗਹੁ ਪਾਈ। ਜਾ ਕੋ ਦਇਆ ਕਰੋ ਮੇਰੇ ਸੁਆਮੀ, ਕਹੋ ਨਾਨਕ ਨਾਹੀ ਤਿਨ ਕਾਮੀ।
ਆਸਾ ਮਹੱਲਾ ਪੰਜਵਾ। ਜੋ ਮੈਂ ਆਪਣਾ ਸਤਿਗੁਰ ਧਿਆਇਆ।
ਐ ਵਿਸਰਾਮ। ਜੋ ਮੈਂ ਆਪਣਾ ਸਤਿਗੁਰ ਧਿਆਇਆ।
ਤਬ
ਮਨ।
ਮੇਰਾ ਮਨ ਮਹਾ ਸੁਖ ਪਾਇਆ। ਮਿਟ ਗਈ ਗਣਤ ਬਿਨਾਸਿਓ ਸੰਸਾਰ। ਨਾਮ
ਜਨ।
ਰਤੇ ਜਨ ਭਏ ਭਗਵੰਤਾ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਮ ਰਤੇ ਜਨ ਭਏ ਭਗਵੰਤਾ, ਜਨ ਤੇ ਵਿਸਰਾਮ ਹੈ।
ਨਾਮ ਰਤੇ ਜਨ ਭਏ ਭਗਵੰਤਾ। ਰਹਾਉ। ਜੋ ਮੈਂ ਆਪਣਾ ਸਾਹਿਬ ਚੀਤ।
ਜੋ ਮੈਂ ਆਪਣਾ ਸਾਹਿਬ ਚੀਤ।
ਜੋ ਮੈਂ ਆਪਣਾ ਸਾਹਿਬ ਚੀਤ, ਤੋ ਭਉ ਮਿਟਿਓ ਮੇਰੇ ਮੀਤ। ਜੋ ਮੈਂ ਓਟ ਗਹੀ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਦੇਖ ਚਲਿਤ ਮਨ ਭਏ ਦਿਲਾਸਾ।
ਹਾਂ, ਇਹ ਚਲਿਤ ਪੋਲਾ ਹੀ ਬੋਲਣਾ, ਇਹਨੂੰ ਚਲਿਤ ਨਹੀਂ ਕਹਿਣਾ।
ਨਾਨਕ ਦਾਸ ਤੇਰਾ ਭਰਵਾਸਾ।
ਆਸਾ ਮਹੱਲਾ ਪੰਜਵਾ।
ਭਰਵਾਸਾ ਪਾਠ ਇਕੱਠਾ ਹੀ ਹੈ, ਭਰਵਾਸਾ ਪਾਠ ਇਕੱਠਾ ਹੀ ਹੈ, ਭਰਵਾਸਾ ਨਹੀਂ, ਤੇਰਾ ਭਰਵਾਸਾ।
ਆਸਾ ਮਹੱਲਾ ਪੰਜਵਾ। ਅਨ ਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮਹਿ ਖਾਇ ਮਠਾਈ।
ਖਾਹਿ ਖਾਹਿ ਮਿਠਾਈ।
ਗਿਰਤ ਕੂਪ ਮਹਿ ਖਾਹਿ ਮਠਾਈ।
ਜਿਹੜਾ ਮੈਂ ਹੈ ਨਾ, ਇਹਨੂੰ ਜ਼ਿਆਦਾ ਲਮਕਾ ਕੇ ਲੈ ਜਾਂਗੇ, ਮੰਮੇ ਦਲਾਵਾਂ ਹਾਹੇ ਦਲਾਵਾਂ ਲੱਗ ਜਾਣਗੀਆਂ। ਮੈਂ ਹੈ, ਮੰਮਾ ਹਾਹੇ ਸਿਆਰੀ, ਮਹਿ ਤਹਿ ਜਹ ਕਹਿ, ਇਸ ਤਰ੍ਹਾਂ ਇਹ ਪਦ ਉਚਾਰਨ ਕਰਨੇ ਆ। ਜਿਹੜੀ ਸਿਹਾਰੀ ਹੁੰਦੀ ਨਾ, ਇਹ ਮੰਮੇ ਉੱਤੇ ਅੱਧੀਆਂ ਦਲਾਵਾਂ ਦਾ ਇਸ਼ਾਰਾ ਬੋਲਦੀ ਹੈ, ਯਾਨੀ ਮੰਮੇ ਤੇ ਅੱਧੀਆਂ ਦਲਾਵਾਂ ਲਾਵਾਂਗੇ ਨਾ, ਹਾਹਾ ਬੋਲ ਦਾਂਗੇ, ਫਿਰ ਸਿਹਾਰੀ ਦਾ ਉਚਾਰਨ ਹੋ ਜਾਂਦਾ।
ਗਿਰਤ ਕੂਪ ਮਹਿ ਖਾਹਿ ਮਠਾਈ, ਸੋਚਤ ਸਾਚਤ ਰੈਨ ਬਿਹਾਨੀ। ਅਨਿਕ ਰੰਗ ਮਾਇਆ ਕੇ ਚਿਤਵਤ, ਕਬਹੂ ਨ ਸਿਮਰੈ ਸਾਰੰਗ ਪਾਨੀ। ਰਹਾਉ। ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ।
ਦਰੁਮ ਕਸ ਕੇ ਨਹੀਂ ਬੋਲਣਾ, ਦਰੁਮ, ਦਰੁਮ ਪੋਲਾ ਬੋਲਣਾ। ਦਰੁਮ ਦਾ ਅਰਥ ਹੁੰਦਾ ਦਰਖਤ, ਬ੍ਰਿਛ। ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬੰਧਿਆ, ਇਹ ਵੀ ਹਾਹਾ ਜਿਹੜਾ ਵਿੱਚ ਹੈ ਨਾ, ਨਿਹ, ਨਿਹਚਲ ਬੋਲਣਾ। ਕਈ ਵਾਰ ਆਪਾਂ ਨਾ ਨਿਹਚਲ ਬੋਲ ਜਾਂਦੇ ਆ, ਹਾਹਾ ਬੋਲਿਆ ਹੀ ਨਹੀਂ ਜਾਂਦਾ ਵਿੱਚ।
ਕਾਲ ਕੈ ਫਾਂਸ ਸਕਤ ਸਰ ਸਾਂਧਿਆ।
ਫਾਂਸ ਨਹੀਂ ਕਹਿਣਾ, ਫਾਂਸ, ਫੱਫਾ।
ਕਾਲ ਕੈ ਫਾਂਸ ਸਕਤ ਸਰ ਸਾਂਧਿਆ। ਬਾਲੂ ਕਿਨਾਰਾ ਤਰੰਗ ਮੁਖ ਆਇਆ।
ਹਾਂ, ਬਾਲੂ ਕਿਨਾਰਾ ਤਰੰਗ ਮੁਖ ਆਇਆ।
ਸੋ ਥਾਨ ਮੂੜ ਨਿਹਚਲ ਕਰ ਪਾਇਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੋ ਥਾਨ, ਇੱਥੇ ਵਿਸਰਾਮ ਲੱਗ ਜੇਗਾ। ਮੂੜ ਤੇ ਯਮਕ ਲਾ ਦੋ, ਮੂੜ ਨਿਹਚਲ ਕਰ ਪਾਇਆ।
ਸਾਧ ਸੰਗ ਜਪਿਓ ਹਰ ਰਾਇ, ਨਾਨਕ ਜੀਵੈ ਹਰ ਗੁਣ ਗਾਏ।
ਆਸਾ ਮਹੱਲਾ ਪੰਜਵਾ, ਦੋ ਤੁਕੇ ਨੌ।
ਹਾਂ, ਇਹ ਦੋ ਤੁਕੇ ਨੌ ਹੀ ਉਚਾਰਨ ਕਰਨਾ, ਨੌਵਾਂ ਨਹੀਂ ਕਹਿਣਾ ਹੈ। ਤੇ ਦੱਦੇ ਦੇ ਹੂੜਾ ਲਾ ਕੇ ਦੋ ਤੁਕੇ ਨਹੀਂ ਕਹਿਣਾ, ਦੱਦੇ ਔਂਕੜ ਦੋ ਤੁਕੇ ਨੌ।
ਉਨ ਕੈ ਸੰਗ ਤੂੰ ਕਰਤੀ ਕੇਲ, ਉਨ ਕੈ ਸੰਗ ਹਮ ਤੁਮ ਸੰਗ ਮੇਲ, ਉਨ ਕੈ ਸੰਗ ਤੁਮ ਸਭ ਕੋਊ ਲੋਰੈ।
ਪਹਿਲਾਂ ਓਨ ਆਇਆ ਪਾਠ ਓਨ, ਹੁਣ ਨੰਨੇ ਦੇ ਹਲੰਤ ਵੀ ਲੱਗਿਆ ਹੈ, ਇੱਥੇ ਕਹਿਣਾ ਓਨ। ਓਨ ਕੈ ਸੰਗ ਤੁਮ ਸਭ ਕੋ ਲੋਰੈ।
ਉਸ ਬਿਨਾ ਕੋਊ ਮੁਖ ਨਹੀਂ ਜੋਰੈ। ਤੇ ਬੈਰਾਗੀ ਕਹਾ ਸਮਾਏ, ਤਿਸ ਬਿਨ ਤੁਹੀ ਦੁਹੇਰੀ ਰੀ।
ਹਾਂ, ਤਿਸ ਬਿਨ ਤੁਹੀ, ਇਸ ਨੂੰ ਤੁਹੀ ਉਚਾਰਨ ਕਰਨਾ, ਤੋਹੀ ਨਹੀਂ ਕਹਿ ਜਾਣਾ, ਆਮ ਤੋਹੀ ਕਹਿ ਜਾਂਦੇ ਆ। ਛੇਤੀ ਬੋਲਣਾ ਤੁਹੀ, ਦਹੇਰੀ ਨਹੀਂ ਬੋਲਣਾ, ਦੱਦੇ ਔਂਕੜ ਹੈ, ਦੁਹੇਰੀ ਇਹ ਵੀ ਛੇਤੀ ਬੋਲਣਾ, ਦੱਦੇ ਹੋੜਾ ਵੀ ਨਹੀਂ ਲਾ ਦੇਣਾ, ਦੋ ਹੇਰੀ ਨਹੀਂ। ਤਿਸ ਬਿਨ ਤੁਹੀ ਦੁਹੇਰੀ ਰੀ ਰਹਾਉ।
ਉਨ ਕੈ ਸੰਗ ਤੂੰ ਗ੍ਰਹਿ ਮਹਿ ਮਾਹਰ, ਉਨ ਕੈ ਸੰਗ ਤੂੰ ਹੋਈ ਹੈ ਜਾਹਰ, ਉਨ ਕੈ ਸੰਗ ਤੂੰ ਰੱਖੀ ਪਪੋਲ, ਉਸ ਬਿਨਾ ਤੂੰ ਛੁਟਕੀ ਰੋਲ। ਉਨ ਕੈ ਸੰਗ ਤੇਰਾ ਮਾਨ ਮਹੱਤ।
ਮਹੱਤ ਪਾਠ ਕਸ ਕੇ ਹੀ ਉਚਾਰਨ ਕਰਨਾ, ਮਹਿਤ ਨਹੀਂ ਕਹਿਣਾ।
ਉਨ ਕੈ ਸੰਗ ਤੁਮ ਸਾਕ ਜਗਤ।
ਜਗਤ ਪੂਲਾ ਬੋਲਣਾ, ਇਹਨੂੰ ਜਗਤ ਨਹੀਂ ਕਹਿਣਾ।
ਉਨ ਕੈ ਸੰਗ ਤੇਰੀ ਸਭ ਵਿਦ ਥਾਟੀ, ਉਸ ਬਿਨਾ ਤੂੰ ਹੋਈ ਹੈ ਮਾਟੀ। ਉਹ ਬੈਰਾਗੀ ਮਰੈ ਨਾ ਜਾਏ।
ਇਹ ਓਹ ਉਚਾਰਨ ਕਰਨਾ, ਊੜਾ ਖੁੱਲੇ ਮੂੰਹ ਵਾਲਾ ਹਾਹੇ ਔਂਕੜ ਓਹ। ਜੇ ਊੜਾ ਖੁੱਲੇ ਮੂੰਹ ਵਾਲਾ ਹਾਹੇ ਹੋੜਾ ਹੋਵੇ ਫਿਰ ਓਹੋ, ਜੇ ਊੜਾ ਬੰਦ ਮੂੰਹ ਵਾਲਾ ਔਂਕੜ ਹੋਵੇ ਹਾਹਾ ਹੋਵੇ ਫਿਰ ਓਹ, ਜੇ ਊੜਾ ਬੰਦ ਮੂੰਹ ਵਾਲਾ ਔਂਕੜ ਹਾਹੇ ਹੋੜਾ ਹੋਵੇ ਫਿਰ ਉਹੋ ਹੈ। ਇਹ ਧਿਆਨ ਨਾਲ ਯਾਨੀ ਉਚਾਰਨ ਕਰਨੇ ਆ ਵੀ ਊੜਾ ਬੰਦ ਮੂੰਹ ਵਾਲਾ ਔਂਕੜ ਨਾਲ ਕਿਵੇਂ ਬੋਲਦਾ, ਹੋੜੇ ਨਾਲ ਕਿਵੇਂ ਬੋਲਦਾ।
ਹੁਕਮੇ ਬਾਧਾ ਕਾਰ ਕਮਾਏ, ਜੋੜ ਵਿਛੋੜੇ ਨਾਨਕ ਥਾਪ, ਆਪਣੀ ਕੁਦਰਤ ਜਾਣੈ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।